ਬਾਂਦਰ ਨੇ ਕਲਾਸ 'ਚ ਵੜ ਕੇ ਕੁੜੀ ਨੂੰ ਪਾਈ ਜੱਫੀ, ਜਜ਼ਬਾਤਾਂ ਨਾਲ ਭਰੀ ਇਹ ਵੀਡੀਓ ਤੁਹਾਡਾ ਵੀ ਜਿੱਤ ਲਵੇਗੀ ਦਿਲ। ਇਨਸਾਨ ਆਪਣੀਆਂ ਪਿਆਰ ਭਰੀਆਂ ਭਾਵਨਾਵਾਂ ਨੂੰ ਪ੍ਰਗਟ ਕਰਨ ਲਈ ਇੱਕ ਦੂਜੇ ਨੂੰ ਗਲੇ ਲਗਾ ਲੈਂਦਾ ਹੈ, ਪਰ ਅਜਿਹਾ ਨਹੀਂ ਕਿ ਸਿਰਫ ਇਨਸਾਨ ਹੀ ਅਜਿਹੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਨੇ, ਕਈ ਵਾਰ ਜਾਨਵਰ ਵੀ ਆਪਣੀਆਂ ਭਾਵਨਾਵਾਂ ਨੂੰ ਖੁੱਲ੍ਹ ਕੇ ਪ੍ਰਗਟ ਕਰਦੇ ਨੇ। ਹਾਲ ਹੀ 'ਚ ਅਜਿਹਾ ਇੱਕ ਵੀਡੀਓ ਲੋਕਾਂ 'ਚ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿੱਥੇ ਕਿ ਇੱਕ ਬਾਂਦਰ ਸਕੂਲ 'ਚ ਦਾਖਲ ਹੋ ਕੇ ਇੱਕ ਵਿਦਿਆਰਥੀ ਨੂੰ ਦੁਲਾਰ ਕਰਦਾ ਨਜ਼ਰ ਆ ਰਿਹਾ। ਵਾਇਰਲ ਹੋ ਰਿਹਾ ਇਹ ਵੀਡੀਓ ਮੱਧ ਪ੍ਰਦੇਸ਼ ਦੇ ਛਤਰਪੁਰ ਜ਼ਿਲ੍ਹੇ ਦਾ ਦੱਸਿਆ ਜਾ ਰਿਹਾ। ਇੱਥੇ ਮਹਾਰਾਜਾ ਛਤਰਸਾਲ ਬੁੰਦੇਲਖੰਡ ਯੂਨੀਵਰਸਿਟੀ ਦੇ ਅੰਦਰ ਕਲਾਸ ਚੱਲ ਰਹੀ ਸੀ, ਜਿਸ ਦੌਰਾਨ ਇੱਕ ਬਾਂਦਰ ਦਾਖਲ ਹੋਇਆ। ਬਾਂਦਰ ਨੂੰ ਦੇਖ ਕੇ ਕਲਾਸ 'ਚ ਬੈਠੇ ਵਿਦਿਆਰਥੀ ਬੁਰੀ ਤਰ੍ਹਾਂ ਨਾਲ ਡਰ ਗਏ ਸਨ। ਬਾਂਦਰ ਇਸ ਬੈਂਚ ਤੋਂ ਛਾਲ ਮਾਰ ਕੇ ਦੂਜੇ ਬੈਂਚ ਤੇ ਪਹੁੰਚ ਜਾਂਦਾ ਅਤੇ ਬੱਚਿਆਂ ਨਾਲ ਖੇਡਣਾ ਸ਼ੁਰੂ ਕਰ ਦਿੰਦਾ। ਇਸ ਦੌਰਾਨ ਉਹ ਇੱਕ ਵਿਦਿਆਰਥੀ ਨੂੰ ਦੇਖਦਾ ਹੈ ਅਤੇ ਉਸ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਂਦਰ ਇੱਕ ਵਿਦਿਆਰਥੀ ਨੂੰ ਜੱਫੀ ਪਾਉਂਦਾ ਹੋਇਆ ਨਜ਼ਰ ਆ ਰਿਹਾ। ਕਾਫੀ ਦੇਰ ਤੱਕ ਉਸ ਨਾਲ ਖੇਡਦਾ ਰਿਹਾ ਅਤੇ ਫਿਰ ਦੂਜੇ ਬੈਂਚ ਤੇ ਪਹੁੰਚ ਕੇ ਕਿਸੇ ਦਾ ਪੈਨ ਤੋੜ ਦਿੰਦਾ ਤੇ ਕਿਸੇ ਦੀ ਕਾਪੀ ਪਾੜ ਦਿੰਦਾ। ਹਾਲਾਂਕਿ ਇਸ ਪੂਰੀ ਘਟਨਾ 'ਚ ਬਾਂਦਰ ਨੇ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਪਹੁੰਚਾਇਆ। ਬੱਚਿਆਂ ਨੇ ਇਸ ਬਾਂਦਰ ਦੀ ਛਾਲ ਮਾਰਨ ਦੀ ਵੀਡੀਓ ਵੀ ਬਣਾਈ ਹੈ, ਜੋ ਹੁਣ ਲੋਕਾਂ 'ਚ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।